ਕਿੱਥੇ ਆਏ ਕਢਾ
ਬੈੱਡ ਨਵੇਂ, ਪੇਟੀ ਨਵੀਂ, ਠੀਕ ਹੈ।
ਅਸੀਂ ਬੈਠੇ ਨਹੀਂ, ਪੜੋਸੀ ਹੈ ਨਹੀਂ।
ਆਪਾਂ ਸਾਰਾ ਸੰਵਾਰ ਕੇ 4 ਦਿਨ ਬਾਅਦ ਵਾਪਸ ਆਣਾ।
ਨਹੀਂ,
ਅੱਛਾ, ਮੀਂਹ ਦੱਸਿਆ ਹੋਇਆ, ਮੀਂਹ, ਮੀਂਹ, ਮੀਂਹ ਪੈਣ ਲੱਗ ਜਾਣਾ।
ਦਵਾਈ ਕਿੰਨੀ?
ਨਾ ਬੀਬੀ, ਬਿਮਾਰ ਹੋ ਜਾਵਾਂਗੇ। ਚੱਲ ਚੱਲੀਏ, ਚੱਲ। ਚਲੋ, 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 ਚਲੋ। ਕਹਿਣਾ ਨਹੀਂ ਹੋਣਾ ਮਾਤਾ, ਕਹਿਣਾ ਮੰਨੋ, ਕਹਿਣਾ ਮੰਨੋ।
ਜੇ ਤੈਨੂੰ ਨਾ ਲੱਗੇ ਵਾਪਸ ਆ ਜੀ ਆਪਣਾ।
ਨਹੀਂ, 4 ਦਿਨ ਬਾਅਦ ਵਾਪਸ ਆਣਾ, ਮਿਸਤਰੀ ਲੱਗ ਜਾਣੇ ਆ। ਚੱਲ ਮਾਤਾ, ਕਹਿਣਾ ਮੰਨੋ।
ਉਹ ਕਰਾਇਓ ਐਕਸਰੇ।
ਹਾਂਜੀ, ਹਾਂਜੀ, ਚੱਲ, ਚੱਲ, ਚੱਲ।
ਇਹ ਨਾਲੇ ਜਾ ਰਹੇ ਆ ਜੀ।
ਆਪਾਂ ਘਰੇ ਚੱਲੇ ਆ।
ਇਹ ਮਾਂ ਮੇਰੀ, ਆਪਾਂ ਨਾਲੇ ਜਾਵਾਂਗੇ ਤੇਰੇ। ਇਹ ਨਾਲੇ ਜਾਵਾਂਗੇ ਤੇਰੇ, ਆ ਜਾ, ਆ ਜਾ। ਚੱਕ ਲਓ, ਚੱਕ ਲਓ।
ਕੋਈ ਘਟਨਾ ਨੂੰ ਇਹੋ ਹੀ ਜਨਮ ਦੇ ਸਕਦੀ ਹੈ ਨਾ ਕਿਸੇ ਵੇਲੇ ਵੀ। ਤੇ ਸੁਰੱਖਿਅਤ ਹੈਗੀ ਕਿ ਨਹੀਂ ਹੈਗੀ? ਸੁਰੱਖਿਅਤ ਬਿਲਕੁਲ ਨਹੀਂ ਹੈਗੀ। ਕੀ ਹੋਣਾ ਚਾਹੀਦਾ ਵੈਸੇ ਇਸ ਨੂੰ? ਸੁਰੱਖਿਅਤ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਕਰਨਾ ਚਾਹੀਦਾ।
ਆਹ ਦੇਖੋ ਵੀ ਹਾਲਾਤ, ਮੈਂ ਤਾਂ
ਬਾਹਰ ਨੂੰ ਆ ਜਾਓ।
ਨਾ ਆਪਾਂ ਸਾਰਾ ਹੀ।
ਆਹ ਇੱਟਾਂ ਨੇ ਬਾਹਰ ਕੱਢ ਕੇ, ਇਹ ਰੇਤਾ ਬਾਹਰ ਸੁੱਟ ਦੇਣਾ।
ਹਾਂ।
ਔਰ ਸਮਾਨ ਕੋਈ
ਸਾਰੇ ਨੂੰ ਖਾਲੀ ਕਰ ਲੂੰਗੇ ਨਾ, ਫਿਰ ਆਪਾਂ ਵਧੀਆ ਰਿਪੇਅਰ ਕਰ ਦੂੰਗੇ ਜੀ ਚੰਗੀ ਤਰ੍ਹਾਂ।
ਮੰਜਾ ਚੱਕਣਾ ਪਊਗਾ ਇਹ।
ਹਾਂ, ਮੰਜਾ ਵੀ ਚੱਕ ਦੂੰਗੇ।
ਇਹ ਮੰਜਾ ਹੋਰ ਜਾਣਾ ਪਊਗਾ ਇਹ ਨਾ।
ਅੱਜ ਜਿਹੜੀ ਮਾਤਾ ਨੂੰ ਲੈ ਕੇ ਗਏ ਆ ਜੀ, ਉਹਨਾਂ ਦਾ ਨਾਮ ਸੀਗਾ ਦਵਿੰਦਰ ਕੌਰ। ਉਹਨਾਂ ਦੇ ਹਾਲਾਤ ਬਹੁਤ ਹੀ ਮਾੜੇ ਸੀਗੇ। ਜਿਹੜੀ ਅੰਦਰ ਸਾਰੀ ਕਿਤੇ ਵੀ ਇੱਕ ਬੰਦਾ ਵੀ ਲੰਘ ਨਹੀਂ ਸਕਦਾ ਸੀ ਜੀ ਅੰਦਰ। ਉੱਥੇ ਇਸ ਤਰ੍ਹਾਂ ਦੇ ਹਾਲਾਤ ਸੀਗੇ ਜੀ, ਕਿਸੇ ਵੀ ਟਾਈਮ ਕੋਈ ਵੀ ਮੰਦਭਾਗੀ ਘਟਨਾ ਘਟ ਸਕਦੀ ਸੀ। ਉਹ ਅੰਗੀਠੀ ਬਾਲਦੇ ਸੀਗੇ, ਪਰ ਉਹ ਪਤਾ ਨਹੀਂ ਉਹ ਕਿੱਦਾਂ ਗੱਤੇ ਇਕੱਠੇ ਕਰ ਕਰਕੇ ਉਹਨਾਂ ਨੇ ਸਾਰਾ ਅੰਦਰ, ਇਸ ਪੂਰਾ ਘਰ ਉਹਨਾਂ ਨੇ ਸਿਰਫ ਗੱਤਿਆਂ ਦੇ ਵੇਸਟ ਸਾਰਾ ਉਹ ਭਰਿਆ ਪਿਆ ਸੀਗਾ। ਇਸ ਕਰਕੇ ਅੱਜ ਪ੍ਰਭ ਆਸਰਾ ਵਾਲੀ ਟੀਮ ਉਹ ਬੁਲਾਈ ਗਈ ਹੈ ਤੇ ਉਹਨਾਂ ਨੂੰ ਬਹੁਤ ਹੀ, ਬਹੁਤ ਹੀ ਮਿੰਨਤਾਂ ਕਰ ਕਰਕੇ ਉਹਨਾਂ ਨੂੰ ਭੇਜਿਆ ਗਿਆ ਹੈ। ਧੰਨਵਾਦ।
ਇੱਥੇ ਮਾਤਾ ਰਹਿੰਦੀ ਸੀ, ਮਾਤਾ ਦਵਿੰਦਰ ਕੌਰ। ਉਹ ਜਿਹੜਾ ਉੱਧਰ ਰਹਿਣ ਦਾ ਅੰਦਰ ਦਾ ਵਾਤਾਵਰਨ ਦਾ ਉਹ ਠੀਕ ਨਹੀਂ ਤਾ।
ਉਹ ਉਸ ਨੂੰ ਹੁਣ ਪ੍ਰਭ ਐਸਡੀਐਮ ਸਾਹਿਬ ਦੇ ਆਰਡਰਾਂ ਦੇ ਮੁਤਾਬਕ ਪ੍ਰਭ ਆਸਰਾ ਟੀਮ ਆਈ ਹੈ, ਉਹ ਇੱਥੋਂ ਲੈ ਕੇ ਚਲੀ ਗਈ ਹੈ। ਅਸੀਂ ਉਹਦਾ ਲੋਕ ਲਾ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਅੰਦਰ ਰਹਿਣ ਦੇ ਕਾਬਲ ਨਹੀਂ ਤਾਂ ਉਹ ਦਿਮਾਗੀ ਤੌਰ ਤੇ ਉਹਦੇ ਵਿੱਚ ਜੋ ਵੀ ਚੀਜ਼ ਆਉਂਦੀ ਸੀ ਸਾਰੇ ਇਕੱਠੇ ਕਰ ਕਰਕੇ ਬਹੁਤ ਬੁਰਾ ਅੰਦਰਲਾ ਹਾਲਾਤ ਕਰੇ ਹੋਏ ਵੇ ਤੇ ਇਸ ਲਈ ਉਸ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਵੀ ਐਸਡੀਐਮ ਸਾਹਿਬ ਦੇ ਹੁਕਮਾਂ ਅਨੁਸਾਰ ਆਪਣੇ ਸਵਾਮੀ ਚੱਡਾ ਜੀ, ਉਹ ਵੀ ਮੇਰੇ ਨਾਲ ਐਮਸੀ ਆ, ਉਹ ਵੀ ਅਸੀਂ ਇਕੱਠੇ ਹੋ ਕੇ ਬੇਨਤੀ ਨਾਲ ਅਸੀਂ ਉਹ ਪ੍ਰਭ ਆਸਰਾ ਨੂੰ ਸੌਂਪ ਦਿੱਤਾ ਹੈ। ਉਹ ਉਹਨਾਂ ਦੀ ਦੇਖਭਾਲ ਕਰਨਗੇ ਤੇ ਪ੍ਰਮਾਤਮਾ ਕਰੇ ਉਹਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ।
ਉਹ ਪੌੜੀਆਂ ਜਿਹੇ ਤੇ ਬਿਠਾ ਦਿੰਦੇ।
ਆਹੋ, ਉਹ ਆ ਜਾਓ, ਉਧਰ ਆ ਜਾਓ।
ਮਾਤਾ ਕੋਲ ਆਏ ਸੀ, ਮਾਤਾ ਨੇ
ਨਹੀਂ।
ਟੀਮ ਵੀ ਪਹੁੰਚੀ ਹੈ ਜੀ ਇੱਥੇ।
ਬਹੁਤ ਵਧੀਆ ਜੀ, ਕਿਸੇ ਦੀ ਜਾਨ ਬਚ ਗਈ।
ਤੇ ਮਾਤਾ, ਤੁਸੀਂ ਪਹਿਲਾਂ ਵੀ ਤੁਹਾਨੂੰ ਕਦੀ ਮਿਲੀ ਹੈ ਜੀ ਨਿਊਜ਼ ਕੀ ਇਹ ਇੱਥੇ ਹੈ?
ਪਹਿਲਾਂ ਸਾਨੂੰ ਵੈਸੇ ਰੋਡ ਤੇ ਕਦੇ ਮਿਲਦੇ ਸੀ ਤੇ ਪਰ ਇਹ ਦੇਖਣੇ ਵਾਲਾ ਕੋਈ ਨਹੀਂ ਸੀ, ਦੇਖਣ ਭਾਲਣ ਵਾਲਾ।
ਚੀਜ਼ ਵੱਖਰੀ ਹੈ।
ਹਾਂਜੀ, ਬਹੁਤ ਵਧੀਆ ਜੀ ਦਾ ਟ੍ਰੀਟਮੈਂਟ ਹੋਣਾ ਚਾਹੀਦਾ ਜੀ।
ਹੁਣ ਪ੍ਰਭ ਆਸਰਾ ਦੇ ਹੈਂਡਓਵਰ ਕਰ ਰਹੀ ਤੁਸੀਂ?
ਹਾਂਜੀ, ਪ੍ਰਭ ਆਸਰਾ ਦੇ ਆਏ ਆ ਇੰਚਾਰਜ ਸਾਹਿਬ, ਉਹ ਲੈ ਕੇ ਚੱਲੇ ਜੀ।
ਠੀਕ ਹੈ ਜੀ। ਤੇ ਇਹਨਾਂ ਦੇ ਮਕਾਨ ਨੂੰ ਜਿੰਦਾ ਲਾਇਆ ਜਾ ਰਿਹਾ ਜੀ।
ਹਾਂ, ਤਾਲਾ ਲਾਉਣ ਲੱਗੇ ਆ ਜੀ।
ਠੀਕ ਹੈ।
ਐਮਸੀ ਕੋਲ ਖੜੇ ਆ ਦੋ ਮੌਜੂਦਾ, ਉਹ ਨਾਲ ਹੋ ਕੇ ਤਾਲਾ ਲਵਾ ਰਹੇ।
ਇਹ ਸਰੀਰਕ ਤੌਰ ਤੇ ਤਾਂ
ਨਹੀਂ, ਜਿਸ ਤਰ੍ਹਾਂ ਅੰਦਰ ਆਪਾਂ ਦੇਖ ਰਹੇ, ਤੁਸੀਂ ਦੇਖ ਲੈਂਦੇ
ਹਾਂ ਹਾਂ, ਗਏ ਨੇ।
ਤੇ ਜਿਸ ਤੋਂ ਅੱਗ ਬਲ ਰਹੀ ਹੈ, ਕਾਸ਼ ਨੂੰ ਗੱਤਾ ਕੀ ਹੋ ਗਿਆ, ਕਿੰਨਾ ਸਮਾਨ ਪਿਆ ਹੋਊਗਾ।
ਥੋੜੇ ਜਿਹੇ ਵੀ ਉਧਰ ਉਧਰ ਲੱਗ।
ਸਮਾਨ ਜਿਹੜਾ ਤੁਸੀਂ ਕਹਿੰਦੇ ਨਾ, ਆਹ ਗੱਤਾ ਪਿਆ, ਦੂਜਾ ਰੇਤਾ, ਇੱਟਾਂ ਜਿਹੜੀਆਂ ਬਾਹਰ ਕੱਢ ਕੇ ਨਵਾਂ ਮੰਜਾ ਲਾ ਦਾਂਗੇ ਫਿਰ।
ਉਹ ਬਾਹਰ ਕੱਢ ਦੇ।
ਹਾਂ, ਨਾਲੇ ਤੁਹਾਨੂੰ ਚੈੱਕ ਕਰਦੇ, ਨਾਲੇ ਪਿੱਛੇ ਰਿਪੇਅਰ ਹੋਣ ਵਾਲੀ ਤਰੇੜਾਂ ਆਈਆਂ ਹੋਈਆਂ।
ਹੋਰ ਮੰਜਾ ਵੀ ਨਵਾਂ
ਅੱਛਾ, ਆਹ ਸਮਿਤ ਬਾਹਰ
ਤੁਸੀਂ ਆਏ ਕਰਿਓ ਨਾ ਥੋੜੇ ਦਿਨ ਸਾਡੇ ਕੋਲ ਰਹਿ।
ਕਾਫੀ ਕਾਫੀ ਤਰੇੜਾਂ ਆਈਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਕੌਰ ਸਿੱਧੂ, ਮਿਸਿਸ ਵਰਲਡ ਪੰਜਾਬਣ 2018 ਤੇ ਮੈਂ ਸੇਵਾ ਨਿਭਾ ਰਹੀ ਹਾਂ ਜੀ ਐਨਜੀਓ ਸਿੱਖ ਹੈਲਪਰ ਵਰਲਡ ਵਾਈਡ ਦੇ ਵਿੱਚ। ਸੋ ਇਨਸਾਨੀਅਤ ਨੂੰ ਸਾਂਭਣ ਦਾ ਸ਼ਾਇਦ ਲੋਕ ਕਹਿੰਦੇ ਕਿ ਸਾਡੇ ਕੋਲੇ ਟਾਈਮ ਨਹੀਂ ਹੈਗਾ, ਸਾਡੇ ਘਰਾਂ 'ਚ ਇਨਸਾਨ ਰੁਲ ਰਹੇ ਨੇ, ਅਸੀਂ 5-5 10-10 ਹਜ਼ਾਰ ਦੇ ਕੁੱਤੇ ਲਿਆ ਕੇ ਉਹਨਾਂ ਦੀ ਸੇਵਾ ਕਰ ਰਹੇ ਹਾਂ, ਬੇਜ਼ੁਬਾਨਾਂ ਨੂੰ ਅਸੀਂ ਪਾਲ ਰਹੇ ਹਾਂ। ਮਾੜੀ ਗੱਲ ਨਹੀਂ ਹੈ, ਬੇਜ਼ੁਬਾਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਸਾਡਾ ਇਨਸਾਨ ਜਿਹੜਾ ਹੈਗਾ ਉਹ ਰੁਲ ਰਿਹਾ ਹੈ। ਸੋ ਖਰੜ ਦੇ ਵਿੱਚ ਸੈਣੀਆਂ ਦਾ ਮਹੱਲਾ ਦੇ ਵਿੱਚ ਇੱਕ ਬਜ਼ੁਰਗ ਮਾਤਾ ਜੀ, ਜਿਨ੍ਹਾਂ ਦੀ ਉਮਰ ਤਕਰੀਬਨ 60 ਤੋਂ ਉੱਤੇ ਹੀ ਹੋਣੀ ਆ, ਨੀਅਰ ਅਬਾਊਟ 70-75 ਦੇ ਸਾਲ ਦੇ ਹੋਣਗੇ, ਉਹਨਾਂ ਕੋਲੋਂ ਸਹੀ ਤਰੀਕੇ ਨਾਲ ਤੁਰਿਆ ਵੀ ਨਹੀਂ ਜਾਂਦਾ। ਸੋ ਉਹਨਾਂ ਦੀ ਸੇਵਾ ਦੇ ਲਈ ਅਸੀਂ ਰਿਕੁਐਸਟ ਕੀਤੀ ਸੀਗੀ ਐਸਡੀਐਮ ਸਰ ਨੂੰ ਆਪਾਂ ਬਕਾਇਦਾ ਲੈਟਰ ਲਿਖ ਕੇ ਦਿੱਤਾ ਸੀ ਕਿ ਸਰ, ਜਿਹੜੇ ਬਜ਼ੁਰਗ ਮਾਤਾ ਜੀ ਹੈਗੇ ਆ, ਉਹਨਾਂ ਦੀ ਸੇਵਾ ਕੀਤੀ ਜਾਵੇ, ਇਹਨਾਂ ਨੂੰ ਕਿਤੇ ਨਾ ਕਿਤੇ ਐਸੀ ਜਗ੍ਹਾ ਤੇ ਭੇਜਿਆ ਜਾਵੇ ਜਿੱਥੇ ਕਿ ਇਹਨਾਂ ਦਾ ਜਿਹੜਾ ਬਿਰਧ ਸਰੀਰ ਹੈਗਾ, ਉਹਦੀ ਸੰਭਾਲ ਕੀਤੀ ਜਾਵੇ। ਸੋ ਐਸਡੀਐਮ ਸਰ ਦਾ ਬਹੁਤ thanks ਕਰਦੀ ਹਾਂ ਮੈਂ, ਜਿਨ੍ਹਾਂ ਨੇ, ਐਸਡੀਐਮ ਸਾਡੇ ਗੁਰਮਿੰਦਰ ਸਰ ਨੇ, ਜਿਨ੍ਹਾਂ ਨੇ ਕਿ ਮੌਕੇ ਦੇ ਉੱਤੇ ਮੇਰੀ ਹੈਲਪ ਦੇ ਲਈ ਪੰਕਜ ਚੱਢਾ ਸਰ ਜੀ ਨੂੰ ਭੇਜਿਆ, ਸੋ ਤਾਂ ਕਿ ਮਾਤਾ ਜੀ ਨੂੰ ਅਸੀਂ ਸਹੀ ਸਲਾਮਤ ਪ੍ਰਭ ਆਸਰਾ ਦੇ ਵਿੱਚ ਪਹੁੰਚਾਇਆ ਜਾਵੇ। ਸੋ ਸ਼ੁਕਰਗੁਜ਼ਾਰ ਹਾਂ ਜੀ ਪ੍ਰਭ ਆਸਰਾ ਟੀਮ ਦਾ, ਜਿਹੜੀ ਪੂਰੀ ਟੀਮ ਇੱਥੇ ਪਹੁੰਚੀ ਹੈ ਮਾਤਾ ਦੀ ਸੇਵਾ ਦੇ ਲਈ। ਸੋ ਵਾਹਿਗੁਰੂ ਕਿਰਪਾ ਕਰੇ ਕਿ ਮਾਤਾ ਦੀ ਜਿਹੜੀ ਰਹਿੰਦੀ ਜ਼ਿੰਦਗੀ ਆ, ਉਹ ਪ੍ਰਭ ਆਸਰਾ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਨਿਭੇ।
ਵਰਲਡ ਵਾਈਡ ਹਰ ਇੱਕ ਨੇ ਉਹਦਾ ਇੰਤਜ਼ਾਮ ਕੀਤਾ ਵਾ, ਜਿਵੇਂ ਆਪਾਂ ਨੇ ਆਪਣੇ ਘਰਾਂ 'ਚ ਕੀਤਾ ਹੋਇਆ। ਸਮਾਜਿਕ ਸੁਰੱਖਿਆ ਇੱਕ ਪ੍ਰੋਗਰਾਮ ਕਹਿ ਲਓ, ਇੱਕ ਡਿਪਾਰਟਮੈਂਟ ਕਹਿ ਲਓ, ਇੱਕ ਇਹ ਸਰਕਾਰਾਂ ਦੇ ਡਿਪਾਰਟਮੈਂਟ ਹੁੰਦੇ ਆ, ਸਮਾਜਿਕ ਸੁਰੱਖਿਆ ਦਾ ਵੀ ਇੱਕ ਡਿਪਾਰਟਮੈਂਟ ਹੈ।
ਜੀ, ਜੀ, ਜੀ।
ਤੇ ਇਹਦੇ ਵਿੱਚ ਮਤਲਬ ਭਾਵੇਂ ਅਧਿਕਾਰ ਤਾਂ ਨਹੀਂ ਹੁੰਦੇ ਆਮ ਨਾਗਰਿਕ ਨੂੰ ਵੀ ਘਰ 'ਚ ਵੜ ਜਾਵੇ ਕਿਸੇ ਦੇ ਆਪਾਂ, ਪਰ ਜਦੋਂ ਗੱਲ ਆ ਜਾਂਦੀ ਕਿਸੇ ਦੀ ਜਾਨ ਦੀ, ਹੁਣ ਇਹਨਾਂ ਨੂੰ ਸਮਾਜਿਕ ਸੁਰੱਖਿਆ ਦੇ ਵਿੱਚ ਬਹੁਤ ਸਾਰੀ ਡਿਟੇਲ ਹੈਗੀ ਹੁੰਦੀ ਹੈ ਨਾ, ਕਿ ਉਸ ਨੂੰ ਕੀ ਪੇਟ ਭਰ ਕੇ ਰੋਟੀ ਮਿਲ ਰਹੀ ਹੈ, ਕਿ ਉਹਦੇ ਨਾਲ ਕੋਈ ਇਹੋ ਜਿਹੀ ਉਹਦੀ ਲਾਈਫ ਥ੍ਰੈਟਨਿੰਗ ਸਿਚੁਏਸ਼ਨ ਤਾਂ ਨਹੀਂ ਰਹਿ ਰਿਹਾ, ਜਿਹੋ ਜਿਹੀ ਮਾਤਾ ਦੀ ਹਾਲਤ ਹੈ ਇਸ ਵੇਲੇ। ਸਾਡੇ ਹੁਣ ਪ੍ਰਸ਼ਾਸਨ ਦੇ ਵੀ ਅਧਿਕਾਰੀ ਆਏ ਹੋਏ ਹੈ। ਇਹਦੇ ਵਿੱਚ ਮਤਲਬ ਜੋ ਹਾਲਾਤ ਅੰਦਰ ਵੜ ਕੇ ਦੇਖੇ ਹੈ ਵੀ ਇੱਥੇ ਹੀ ਚੁੱਲ੍ਹਾ ਬਾਲੀ ਜਾ ਰਹੀ ਹੈ ਤੇ ਲੰਘਣ ਨੂੰ ਜਗ੍ਹਾ ਨਹੀਂ, ਗੱਤਾ ਹੀ ਗੱਤਾ ਸਾਈਡ ਤੇ।
ਹਾਂਜੀ, ਹਾਂਜੀ।
ਮੈਨੂੰ ਲੱਗਦਾ ਵੀ ਆਪਾਂ ਜੇ ਇੱਥੇ ਹਿੰਮਤ ਕਰੀਏ ਕੋਈ ਬਾਲ ਸਕਦੇ ਹਾਂ ਕੋਈ ਇੱਥੇ। ਔਰ ਇਹ
ਇਹ ਮਸਲਾ ਹੈ ਕਿ ਇਹ ਆਰਏ ਰੋਡ ਪੈਂਦਾ, ਟਾਊਨ ਰੋਡ ਦੇ ਉੱਪਰ ਹੀ ਮਾਤਾ ਜੀ ਦਾ ਮਕਾਨ ਹੈ। ਉਹ ਬਿਰਧ ਹਾਲਤ ਦੇ ਵਿੱਚ ਇੱਥੇ ਆਪਣਾ ਗੁਜ਼ਾਰਾ ਕਰ ਰਹੇ ਨੇ, ਪਰ ਇਹ ਵੀ ਬਹੁਤ, ਤੁਸੀਂ ਦੇਖ ਸਕਦੇ ਹੋ ਅੰਦਰ ਤੱਕ ਸਾਰਾ ਸਮਾਨ, ਕੋਈ ਲੱਕੜ, ਕੋਈ ਕੁਛ, ਜਿੱਦਾਂ ਕਬਾੜ ਸਾਰਾ ਅੰਦਰ ਭਰਿਆ ਹੋਇਆ। ਪਰ ਅੱਜ ਪ੍ਰਭ ਆਸਰਾ ਟੀਮ ਆਈ ਹੈ। ਚਲੋ ਅਸੀਂ ਇਹ ਚਾਹਾਂਗੇ ਕਿ ਇਹਨਾਂ ਦਾ ਜਿਹੜਾ ਬਿਰਧ ਆਸ਼ਰਮ ਦੇ ਵਿੱਚ, ਪ੍ਰਭ ਆਸਰਾ ਦੇ ਵਿੱਚ ਚਲੇ ਜਾਣ, ਤਾਂ ਕਿ ਇਹਨਾਂ ਦਾ ਜੀਵਨ ਜਿਹੜਾ, ਉਹ ਜਿਹੜਾ ਜੀਵਨ ਹੈ, ਉਹ ਵਧੀਆ ਢੰਗ ਨਾਲ ਉੱਥੇ ਗੁਜ਼ਾਰਾ ਹੋ ਸਕੇ, ਕਿਉਂਕਿ ਇੱਥੇ ਤਾਂ ਇਹ ਇਕੱਲੇ ਇਕੱਲੇ ਹੀ ਰਹਿੰਦੇ ਨੇ ਤੇ ਇਕੱਲੇ ਰਹਿਣ ਕਰਕੇ ਆਪਣਾ ਗੁਜ਼ਾਰਾ ਆਪ ਕਰਦੇ ਨੇ ਔਰ ਤੁਰ ਫਿਰ ਲੈਂਦੇ ਨੇ, ਪਰ ਬਹੁਤ ਹੀ ਜਿਹੜੇ ਸਿਹਤ ਪੱਖੋਂ ਬਹੁਤ ਕਮਜ਼ੋਰ ਨੇ। ਮੈਂ ਤਾਂ ਇਹੀ ਕਹਾਂਗਾ ਕਿ ਬਤੌਰ ਮੇਰੇ ਵਾਈਫ ਕਾਉਂਸਲਰ ਨੇ ਇੱਥੇ ਤੋਂ, ਵਾਰਡ ਨੰਬਰ 21 ਨਾਲ ਹੀ ਪੈਂਦਾ। ਇਹ ਜਿਹੜਾ ਏਰੀਆ ਪੈਂਦਾ, ਵਾਰਡ ਨੰਬਰ 20 ਦਾ ਪੈਂਦਾ। ਸਰਦਾਰ ਮਾਨ ਸਿੰਘ ਜੀ ਵੀ ਇੱਥੇ ਆਏ ਹੋਏ ਨੇ, ਤੇ ਉਹ ਵੀ ਦੱਸਣਗੇ ਕਿ ਉਹਨਾਂ ਦੇ ਵਾਰਡ ਦੇ ਇਹ ਲੇਡੀ ਇਹਨਾਂ ਦੇ ਵਾਰਡ ਦੇ ਵਿੱਚ ਹੈ। ਮੇਰਾ ਵਾਰਡ ਨਾਲ ਲੱਗਦਾ, ਸਾਡਾ ਵਾਰਡ ਨਾਲ ਲੱਗਦਾ। ਚਲੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਹੈਲਪ ਹੋ ਸਕੇ ਅਸੀਂ ਕਰੀਏ। ਤੇ ਪ੍ਰਭ ਆਸਰਾ ਟੀਮ ਆਈ ਹੈ, ਕਿਉਂਕਿ ਪ੍ਰਭ ਆਸਰਾ ਇੱਕ ਇਹੋ ਜਿਹੀ ਸੰਸਥਾ ਜਿਹੜੀ ਪਿੱਛੇ ਕਾਫੀ ਸਮੇਂ ਤੋਂ ਸਾਡੇ ਸ਼ਹਿਰ ਖਰੜ ਦੇ ਨਜ਼ਦੀਕ, ਕੁਰਾਲੀ ਨਜ਼ਦੀਕ, ਪਟਿਆਲਾ ਦੇ ਵਿੱਚ ਸੇਵਾ ਕਰ ਰਹੀ ਲੋਕਾਂ ਦੀ, ਉਹਨਾਂ ਦੀ ਸੇਵਾ ਕਰ ਰਹੀ ਜਿਹੜੇ ਲੋਕ ਬਿਲਕੁਲ ਜ਼ਰੂਰਤਮੰਦ ਨੇ, ਔਰ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਜਾਂਦਾ ਹੈ।